ਮਰਸਾੜ ਦੇ ਥਾਣਾ ਕਰੇਂਡਾ ਪੁਲਿਸ ਨੂੰ ਉਸ ਸਮੇਂ ਵੱਡੀ ਕਾਮਯਾਬੀ ਬਿਲੀ ਜਦੋਂ 3 ਕਿਲੋ ਹੈਰੋਇਨ ਸਮੇਤ 2 ਔਰੋਪੀਆਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਡੀਐਸਪੀ ਅਟਾਰੀ ਯਾਦਵਿੰਦਰ ਸਿੰਘ ਨੇ ਖੁਲਾਸਾ ਕੀਤਾ ਕਿ ਫੜੇ ਗਏ ਔਰੋਪੀਆਂ ਦੇ ਸਬੰਧ ਪਾਕਿਸਤਾਨੀ ਸਮਗਲਰਾਂ ਦੇ ਨਾਲ ਹਨ ਅਤੇ ਪਾਕਿਸਤਾਨ ਤੋਂ ਡਰੋਨ ਦੇ ਜ਼ਰੀਏ ਫਰੋਹੇਨ ਮੰਗਉਂਦੇ ਸਨ ਪੁਲਿਸ ਔਰੋਪੀਆਂ ਦੇ ਅਗਲੇ ਤੇ ਪਿਛਲੇ ਨੈਟਵਰਕ ਦੀ ਜਾਂਚ ਵੀ ਕਰ ਰਹੀ ਹੈ ਮਾਨਯੋਗ ਸੀਐਮ ਪੰਜਾਬ ਅਤੇ ਮਾਨਯੋਗ ਡੀਜੀਪੀ ਪੰਜਾਬ ਵੱਲੋਂ ਚਲਾਈ ਗਈ ਮੁਹਿੰਮ ਜੁੱਧ ਨਸ਼ਾ ਵਿਰੁੱਧ ਦੇ ਤਹਿਤ ਕਾਰਵਾਈ ਕਰਦਿਆਂ ਹੋਇਆਂ ਥਾਣਾ ਘਰਿੰਡਾ ਦੀ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਜੋ ਹਿਊਮਨ ਇੰਟੈਲੀਜੈਂਸ ਤੇ ਸੀਕ੍ਰੀਟ ਇਨਫੋਰਮੇਸ਼ਨ ਤੇ ਢੋਡੀਵੰਦ ਕੋਲ ਨਾਕਾ ਲਗਾਇਆ ਹੋਇਆ ਸੀਗਾ ਮੋਟਰਸਾਈਕਲ ਤੇ ਆਉਂਦੇ ਦੋ ਬੰਦੇ ਇਹ ਰਾਉਂਡ ਅਪ ਕੀਤੇ ਜਿਨ੍ਹਾਂ ਦੀ ਸਰਚ ਕਰਨ ਤੇ ਉਹਨਾਂ ਪਾਸੋਂ ਤਿੰਨ ਪੈਕਟ ਹਰੋਨ ਰਿਕਵਰਡ ਹੋਈ ਅਤੇ ਉਸ ਦਾ weight ਕਰਨ ਤੇ ਟੋਟਲ 3 ਕਿਲੋ ਰਿਕਵਰਡ ਹੋਈ ਜੋ ਇਹ ਪਾਕਿਸਤਾਨ ਬੇਸ ਸੀਗੇ ਇਹ ਪਾਕਿਸਤਾਨ ਗੱਲ ਕਰਕੇ ਹਰੋਨ ਮੰਗਾਉਂਦੇ ਸੀਗੇ ਤੇ ਫਿਰ ਇਹ ਅੱਗੇ ਜਿੱਥੇ ਵੀ ਇਹਨਾਂ ਨੂੰ ਕੋਈ ਪੁਆਇੰਟ ਮਿਲਦਾ ਸੀ ਉੱਥੇ ਪਹੁੰਚਾਉਂਦੇ ਸੀਗੇ ਇਹਨਾਂ ਦੇ ਬੈਕਵਰਡ ਤੇ ਫਾਰਵਰਡ ਰਿੰਕ ਜਿਹੜੇ ਉਹ ਖੰਗਾਲੇ ਜਾ ਰਹੇ ਨੇ ਤੇ ਇਹਨਾਂ ਦੇ ਖਿਲਾਫ ਮੁਕਦਮਾ ਐਫਆਰ ਨੰਬਰ 8 ਥਾਣਾ ਘਰੰਡਾ ਵਿਖੇ ਦਰਜ ਕਰਕੇ ਇਨਵੈਸਟੀਗੇਸ਼ਨ ਜਾਰੀ ਹੈ। ਚਲੋ ਇਹ ਪਹਿਲੋ ਵੀ ਸਮਗਲਰ ਨਾਲ ਰਿਲੇਟਡ ਸੀਗੇ ਨਵੇਂ ਲੱਗਦੇ ਨਹੀਂ ਕਿ ਨਹੀਂ ਇਹਦੇ ਨੇ। ਇਹਦੇ ਬਾਰੇ ਇਨਵੈਸਟੀਗੇਸ਼ਨ ਕਰ ਰਹੇ ਆ 18 ਤੋਂ 19 ਸਾਲ ਦੀ ਏਜਾ ਇਹਨਾਂ ਦੀ। ਬਾਕੀ ਇਹਨਾਂ ਦੀ ਇਨਵੈਸਟੀਗੇਸ਼ਨ ਕਰਕੇ ਬੈਕਵਰਡ ਤੇ ਫਾਰਵਰਡ ਲਿੰਕ ਜਿਹੜੇ ਇਹਨਾਂ ਦੀ ਪਤਾ ਕਰ ਰਹੇ ਸੀ। ਪਾਕਿਸਤਾਨ ਦੇ ਵਿੱਚ ਕਿਹੜਾ ਸਮਗਲਰ ਹੈ ਜਿਹੜਾ ਇਹਨਾਂ ਨੂੰ ਉੱਥੋਂ ਸਾਰਾ ਸਮਾਨ ਭੇਜਿਆ ਗਿਆ ਇੱਥੇ। ਦੇਖੋ ਮੈਂ ਪਹਿਲਾਂ ਤੁਹਾਨੂੰ ਦੱਸਿਆ ਪਈ ਇਹਦੀ ਇਨਵੈਸਟੀਗੇਸ਼ਨ ਪਾਰਟ ਆਫ ਇਨਵੈਸਟੀਗੇਸ਼ਨ ਹੈ। ਇਨਵੈਸਟੀਗੇਸ਼ਨ ਦੇ ਦੌਰਾਨ ਜੋ ਵੀ ਸਾਹਮਣੇ ਆਏਗਾ ਤੁਹਾਨੂੰ ਦੱਸ ਦਿੱਤਾ ਜਾਵੇਗਾ। ਸੀ ਡ੍ਰੋਨ ਦੇ ਇਹ ਡਰੋਨ ਦੇ ਥਰੂ ਰੋ ਕੋਈ ਸੀ ਕਿੰਨੇ ਬੈਂਕ ਇੱਥੇ ਦੇਣੀ ਸੀ ਇਹਨਾਂ ਨੇ ਜੀ ਦੇਖੋ ਇਹ ਇਨਵੈਸਟੀਗੇਸ਼ਨ ਕਰ ਰਹੇ ਆ ਉਹ ਵੀ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਜਿਵੇਂ ਬੈਕਵਰਡ ਤੇ ਫਾਰਵਰਡ ਲਿੰਕ ਇਹਨਾਂ ਦੇ ਇਹ ਕੱਢਾਂਗੇ ਫਿਰ ਪਤਾ ਚੱਲੇਗਾ ਵੀ ਇਹਨਾਂ ਨੇ ਸਪਲਾਈ ਕਰਨੀ ਸੀ ਜਾਂ ਫਿਰ ਵਿਆਦੀ ਕਰੀਏ ਦੇ ਬੰਟੀ ਨਾਲ ਉਹ ਸਪਲਾਈ ਕੀਤੀ ਜਾਂ ਨਹੀਂ ਕੀਤੀ ਦੇਖੋ ਮੈਂ ਬੇਨਤੀ ਕੀਤੀ ਆ ਤੁਹਾਨੂੰ ਪਹਿਲਾਂ ਹੀ ਵੀ ਇਹ ਇਨਵੈਸਟੀਗੇਸ਼ਨ ਕਰ ਰਹੇ ਆ ਤਾਂ ਦੀ ਇਹਨਾਂ ਦੇ ਬੈਕਵਰਡ ਤੇ ਫਾਰਵਰਡ ਲਿੰਕ ਵੇਖ ਰਹੇ ਆ ਇਹਨਾਂ ਦੇ ਫੋਨ ਵੀ ਫਰੈਂਸ ਕਰਾ ਰਹੇ ਆ ਜੋ ਵੀ ਸਾਨੂੰ ਸਾਹਮਣੇ ਆਏਗਾ ਤੁਹਾਨੂੰ ਦੱਸ ਦਿੰਦਾ ਚਲੋ ਜੀ ਕੋਈ ਪਰਚੇ ਨਹੀਂ ਜੀ ਇਹਨਾਂ ਦੇ ਦੇਖੋ ਰਿਕਾਰ ਚੈੱਕ ਕਰ ਰਹੇ ਹਾਂ ਪਾਰਟ ਆਫ ਇਨਵੈਸਟੀਗੇਸ਼ਨ ਆ ਕਰਾਂਗੇ ਠੀਕ ਹੈ ਲਓ ਜੀ ਹਿੰਦੀ ਗੋ